ਕੁੜੀਆਂ ਦੇ ਕਾਲਜ ਦੇ ਬਾਹਰ ਗੇੜੀਆਂ ਮਾਰਨ ਵਾਲੇ ਹੁਣ ਸਾਵਧਾਨ ਹੋ ਜਾਣ, ਕਿਉਂਕਿ ਪੰਜਾਬ ਪੁਲਿਸ ਦੇ ਵੱਲੋਂ ਅਜਿਹੇ ਭੂੰਡ ਆਸ਼ਕਾਂ ਦੇ ਉੱਪਰ ਸਖਤੀ ਵਰਤਣੀ ਸ਼ੁਰੂ ਕਰ ਦਿੱਤੀ ਗਈ ਹੈ। ਹਾਈਟੈਕ ਨਾਕਾ ਲਗਾਇਆ ਗਿਆ ਹੈ ਅਤੇ ਫਿਰ ਗੇੜੀਆਂ ਮਾਰਨ ਵਾਲਿਆਂ ਨੂੰ ਸਬਕ ਸਿਖਾਉਂਦਿਆਂ ਹੋਇਆਂ ਮੋਟੇ ਚਲਾਨ ਕੀਤੇ ਗਏ ਨੇ। gurdaspur ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿੱਥੇ ਕਿ ਕੁੜੀਆਂ ਦੇ ਕਾਲਜ ਦੇ ਬਾਹਰ ਪੁਲਿਸ ਦੇ ਵੱਲੋਂ ਹਾਈਟੈਕ ਨਾਕਾ ਲਗਾਇਆ ਗਿਆ ਅਤੇ ਕਾਲਜ ਦੇ ਬਾਹਰ ਗੇੜੀਆਂ ਮਾਰਨ ਵਾਲੇ ਬਾਈਕ ਸਵਾਰਾਂ ਨੂੰ ਘੇਰ-ਘੇਰ ਕੇ ਉਹਨਾਂ ਦੇ ਚਲਾਨ ਅ, ਕੱਟੇ ਗਏ ਨੇ। ਦਰਅਸਲ ਪਿਛਲੇ ਕਾਫੀ ਸਮੇਂ ਤੋਂ ਪੁਲਿਸ ਨੂੰ ਇਹ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਕੁਝ ਲੋਕ ਕਾਲਜ ਦੇ ਬਾਹਰ ਸ਼ਰੇਆਮ ਹੁੱਲੜਬਾਜ਼ੀ ਕਰ ਰਹੇ ਨੇ ਅਤੇ ਬੁਲਟ ਦੇ ਪਟਾਕੇ ਪਵਾਉਂਦੇ ਨੇ, ਜਿਸ ਤੋਂ ਬਾਅਦ ਇੱਕ ਟੀਮ ਦੇ ਵੱਲੋਂ ਹਾਈਟੈਕ ਨਾਕਾ ਲਗਾਇਆ ਜਾਂਦਾ ਹੈ ਅਤੇ ਕਾਲਜ ਦੇ ਬਾਹਰ ਗੇੜੀਆਂ ਮਾਰਨ ਵਾਲਿਆਂ ਨੂੰ ਘੇਰਾ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਇਹਨਾਂ ਦੇ ਚਲਾਨ ਕੱਟੇ ਗਏ ਨੇ ਤੇ ਜਿਨ੍ਹਾਂ ਦੇ ਵੱਲੋਂ ਬੁਲਟ ਦੇ ਪਟਾਕੇ ਪਵਾਏ ਜਾਂਦੇ ਸਨ, ਉਹਨਾਂ ਦੇ ਸਲੈਂਸਰ ਵੀ ਜ਼ਬਤ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਐਸਪੀ ਡੀਕੇ ਚੌਧਰੀ ਦੇ ਵੱਲੋਂ ਇਸ ਬਾਬਤ ਮੀਡੀਆ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਅਤੇ ਉਹਨਾਂ ਜ਼ਿਕਰ ਕੀਤਾ ਕਿ ਹੁਣ ਅ, ਕਾਲਜ ਦੇ ਬਾਹਰ ਕੋਈ ਵੀ ਅਜਿਹੀ ਹੁੱਲੜਬਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਤੇ ਜੋ ਵੀ ਅਜਿਹੀ ਹਰਕਤ ਕਰੇਗਾ, ਉਸ ਦੇ ਖਿਲਾਫ ਸਖਤ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ ਅਤੇ ਨਾਲ ਹੀ ਉਹਨਾਂ ਦੇ ਵੱਲੋਂ ਹੁੱਲੜਬਾਜ਼ਾਂ ਨੂੰ ਤਾੜਨਾ ਵੀ ਕੀਤੀ ਗਈ ਹੈ।
ਇਹ ਜੀ ਜਿਹੜੀ ਚੈਕਿੰਗ ਹੈ, ਮਾਨਯੋਗ ਐਸਐਸਪੀ ਸਾਹਿਬ gurdaspur ਦੇ ਹੁਕਮ ਤੇ ਜਿਹੜੇ ਵੀ ਲੜਕੀਆਂ ਦੇ ਕਾਲਜ ਤੇ ਸਕੂਲ ਹੈ, ਉਹਨਾਂ ਦੇ ਨੇੜੇ ਜਿਹੜੀ ਸਪੈਸ਼ਲ ਨਾਕਾਬੰਦੀ ਕਰਵਾਈ ਗਈ ਹੈ, ਤਾਂ ਕਿ ਜਿਹੜੇ ਇਹ ਜਿਹਨੂੰ ਆਪਾਂ ਪੰਜਾਬੀ 'ਚ ਮਸਟੰਡਾ ਟਾਈਪ ਕਹਿ ਰਹੇ ਹਾਂ, ਜਿਹੜੇ ਫੁਕਰਾ ਟਾਈਪ ਮੁੰਡੇ ਜਿਹੜੇ ਆ ਉਹ ਗੇੜੀਆਂ ਮਾਰਦੇ ਸੀ, ਉਹਨਾਂ ਦੀ ਸਪੈਸ਼ਲ ਚੈਕਿੰਗ ਲਈ ਇਹ ਨਾਕਾਬੰਦੀ ਕਰਾਈ ਗਈ ਹੈ। ਇਹ ਅੱਗੇ ਵੀ ਜਾਰੀ ਰਹੂਗੀ ਜਿਹੜੀ ਇਹ ਟਾਈਮ ਬੇ ਟਾਈਮ ਜਿਹੜੀ ਹੈ, ਕਦੀ ਮਾਰਨਿੰਗ ਕਦੀ ਈਵਨਿੰਗ ਜਿਹੜੀ ਹੈ, ਬਿਨਾਂ ਕੋਈ ਪ੍ਰੀਅਰ ਇਨਫੋਰਮੇਸ਼ਨ ਤੋਂ ਕਿਸੇ ਵੀ ਟਾਈਮ ਨਾਕਾਬੰਦੀ ਜਿਹੜੀ ਹੈ ਉਹ ਕੀਤੀ ਜਾਊਗੀ।
ਸਰ, ਇਸ
ਸਰ, ਵਾਰਨਿੰਗ ਦੇ ਕੇ ਛੱਡਿਆ ਜਾ ਰਿਹਾ ਜਾਂ ਚਲਾਨ ਵੀ ਕੀਤੇ ਜਾ ਰਹੇ?
ਨਹੀਂ ਜੀ ਨਹੀਂ, ਵਾਰਨਿੰਗ ਕੋਈ ਨਹੀਂ ਹੁੰਦੀ ਹੈਗੀ। ਜਿਹਦਾ ਜੋ ਜੁਰਮ ਹੋਊਗਾ ਉਹਦਾ ਚਲਾਨ ਹੋਊਗਾ। ਵਾਰਨਿੰਗ ਪਹਿਲਾਂ ਦੇ ਦਿੱਤੀਆਂ ਸਾਰਿਆਂ ਨੂੰ, ਵਾਰਨਿੰਗ ਵਾਲਾ ਟਾਈਮ ਖਤਮ ਹੋ ਗਿਆ।
ਇਹ ਮੋਡੀਫਾਈ ਜਿਹੜੇ ਵਹੀਕਲ
ਜਿਹੜੇ ਮੋਡੀਫਾਈ ਸਲੈਂਸਰ ਹੈਗੇ ਬੁਲਟ ਦੇ, ਉਹਨਾਂ ਦੇ ਸਲੈਂਸਰ ਵੀ ਲੁਹਾਏ ਜਾ ਰਹੇ ਹੈ ਤੇ ਉਹਨਾਂ ਦਾ ਚਲਾਨ ਵੀ ਕੀਤਾ ਜਾ ਰਿਹਾ।
ਇਹ ਫੋਰ ਵੀਲਰ, ਟੂ ਵੀਲਰ ਦੋਨਾਂ ਵਾਸਤੇ ਹੀ?
ਨਹੀਂ, ਉਹ ਤਾਂ ਸਾਰਿਆਂ ਲਈ ਹੈ। ਜਿਹੜਾ ਬੁਲਟ ਦਾ ਸਪੈਸ਼ਲ ਇੱਕ ਕੈਂਪੇਨ ਚਲਾਈ ਸੀਗੀ ਵੀ ਜਿਹੜੇ ਪਟਾਕੇ ਵਜਾਉਂਦੇ ਆ, ਉਹ ਪਟਾਕਿਆਂ ਕਾਰਨ ਜਿਹੜਾ ਹੈਗਾ ਹੈ, ਉਹਨਾਂ ਦੇ ਸਲੈਂਸਰ ਲੁਹਾਏ ਜਾ ਰਹੇ, ਜਿਹੜਾ ਪਟਾਕੇ ਵਜਾਉਂਦਾ।
ਕਿੰਨਾ ਚਲਾਨ ਹੈਗਾ ਜੀ ਸਰ?
ਸਲੈਂਸਰ ਦਾ ਜਿਹੜਾ ਚਲਾਨ ਹੈ ਜੀ, ਉਹ ਮਿਨੀਮਮ ਪੰਜ ਹਜ਼ਾਰ ਰੁਪਏ।
ਕੋਈ ਡਿਸਕਲੋਜ਼ ਵੀ ਕੀਤਾ ਜਾਣਾ ਹੋਵੇ?
ਹਾਂਜੀ ਹਾਂਜੀ, ਉਹ ਸਾਰੇ ਅਸੀਂ ਇਕੱਠੇ ਕਰ ਰਹੇ ਹਾਂ, ਜਿੰਨੇ ਵੀ ਸਾਰੇ ਥਾਣਿਆਂ 'ਚ ਇਹ ਕੰਪੇਨ ਚਲਾਈ ਹੈ gurdaspur 'ਚ, ਤੇ ਉਹ ਹੁਣੀ ਅਸੀਂ ਅ, ਇੱਕ ਜਗ੍ਹਾ ਇਕੱਠੇ ਕਰਕੇ ਤੁਹਾਨੂੰ ਮੈਸੇਜ ਦੇਵਾਂਗੇ ਤੇ ਉਹ ਸਾਰੇ ਜਿਹੜੇ ਜਿੰਨੇ ਵੀ ਬੁਲਟ ਦੇ ਸਲੈਂਸਰ ਲੁਹਾਏ ਸੀ, ਉਹ ਸਾਰੇ ਅਸੀਂ ਡਿਸਟਰੋਏ ਕਰਨੇ, ਉਹ ਤੁਹਾਨੂੰ ਉੱਥੇ ਬੁਲਾਵਾਂਗੇ।
ਸ਼ਰਾਰਤੀ।
ਕੀ ਤਾੜਨਾ ਜੀ ਹੁੱਲੜਬਾਜ਼ਾਂ ਨੂੰ?
ਤਾੜਨਾ ਇਹੀ ਹੈ ਜੀ ਵੀ ਆਪਣਾ ਕੰਮ ਕਰੋ ਜਿਹੜਾ ਕਰਨਾ ਹੈਗਾ, ਇਹ ਜਿਹੜੇ ਗੇੜੀਆਂ ਮਾਰਨ ਵਾਲਾ ਕੰਮ ਹੈ ਉਹਨੂੰ ਬੰਦ ਕਰ।